ਜਥੇਦਾਰਾ ਘਰੇ ਆ? ਜਥੇਦਾਰਾ, ਆ ਜਾ ਬਾਹਰ।
ਦਾਰਾ ਪੂਰੀ ਠੋਕ ਪੈਂਦੀ ਆ ਨਾ ਇਹ। ਨੀਲੀ ਪੱਗ ਤਾਂ ਬਾਲੀਓਂ ਸੂਟ ਕਰੀ ਜਾਂਦੀ।
ਓਏ ਹੋਏ।
ਨਹੀਂ, ਆ ਕਿਹੜਾ ਆ ਗਿਆ? ਆ ਕਿਹੜਾ ਆਉਣਾ ਰੋ?
ਹੋਰ ਵੀ ਜਥੇਦਾਰਾ, ਕੀ ਹਾਲ ਆ?
ਹੋਰ ਰੋਸ਼ਨ ਪ੍ਰਿੰਸ, ਕੀ ਹਾਲ ਆ? ਵਧੀਆ ਵਧੀਆ, ਤੂੰ ਦੱਸ।
ਕੰਮ ਕਰਨਾ।
ਚਾਹ ਪੀਵੇਂਗਾ?
ਚਾਹ ਨਹੀਂ ਪੀਣੀ ਜੀ, ਆਹ ਕੰਮ ਥੋੜਾ ਜਿਹਾ ਕਢਵਾਓ। ਤੁਹਾਡੇ ਵੱਡੇ ਵੱਡੇ ਲੀਡਰਾਂ ਨਾਲ ਜੀ ਤੁਹਾਡੇ ਗੱਲ ਚੱਲਦੀ ਹੈ, ਤੁਸੀਂ ਆਹ ਕੰਮ ਕੱਢੋ।
ਇਹ ਕਿਹੜੀ ਗੱਲ ਕਰਤੀ ਰੋਸ਼ਨ, ਆਪਾਂ ਤਾਂ ਵੱਡੇ ਵੱਡੇ ਕੰਮ ਕੱਢ ਦਈਏ।
ਓਏ ਹੋਏ।
ਹਾਂ, ਮੈਂ ਤਾਂ ਹਲੇ ਕੱਲ ਹੀ ਚੰਡੀਗੜ੍ਹੋਂ ਆਇਆ, ਅੱਜ ਬਾਬਾ ਤੇਰੇ ਦਰਸ਼ਨ ਹੋ ਗਏ ਮੈਨੂੰ। ਮੈਂ ਤਾਂ ਚੁਟਕੀ ਮਾਰਿਆ ਤਾਂ ਹੋ ਜਾਣਾ ਲੈ।
ਜੇ ਸਾਨੂੰ ਕੰਮ ਇਹ ਹੋਊਗਾ ਤਾਂ ਸਾਨੂੰ ਪਤਾ ਲੱਗਣਾ ਵੀ ਕੰਮ ਹੋਇਆ, ਫੇਰ ਹੀ ਤੁਹਾਡੇ ਨਾਲ ਤੁਰਾਂਗੇ, ਤੇ ਸਾਡਾ ਗੱਡੀ 'ਚ ਬੈਠੇ ਦਾ ਫਾਇਦਾ ਕੀ ਤੁਹਾਨੂੰ?
ਕੋਈ ਨਹੀਂ, ਘੁੰਮ ਫਿਰ ਲੈ, ਕਿਉਂ ਮਰੂ ਮਰੂ ਸਾਰੀ ਦਿਹਾੜੀ ਕਰੀ ਜਾਂਦਾ ਰਹਿਣਾ ਹੈ?
ਮਰੂ ਮਰੂ ਤਾਂ ਕਰਨਾ ਪੈਣਾ, ਜੇ ਕੰਮ ਦਾ ਦਿਲ ਨੂੰ ਖੋਹ ਜੇ ਕੰਮ ਨਾ ਨਿਬੜਿਆ ਤਾਂ ਫਾਇਦਾ ਕੀ ਸਾਨੂੰ?
ਮਾਰੀ ਚੁਟਕੀ, ਕੰਮ ਹੋ ਜਾਣਾ, ਇਹ ਕਿੱਡਾ ਕੁ ਕੰਮ ਆ ਲੈ।
ਬਸ ਫਿਰ ਤੁਹਾਡੇ ਲੀਡਰਾਂ ਦੇ ਸਿਰ ਤੇ ਜਿਵੇਂ ਕਰੋਗੇ ਕੰਮ।
ਚੱਲੇਗਾ ਨਾਲ ਚੱਲੇਗਾ?
ਹਾਂ, ਜ਼ਰੂਰ ਚੱਲਾਂਗੇ।
ਹੈਂ?
ਹਾਂ।
ਚਾਹ ਬਣਵਾਵਾਂ?
ਨਹੀਂ, ਚਾਹ ਦੀ ਨਹੀਂ ਲੋੜ, ਬਸ ਚਾਹ ਤਾਂ ਹੁਣੇ ਪੀ ਕੇ ਆਇਆ।
ਕਿਉਂ?
ਉਹ ਚਾਹ ਤਾਂ ਹੁਣੇ ਪੀ ਗਿਆ ਮੈਂ ਤਾਂ।
ਪੀਨੇ ਆ ਤੁਸੀਂ ਸਾਡੀ ਚਾਹ।
ਘਰ ਵਾਲੇ ਅੱਗੇ ਆਖੀ ਜੇ ਕੰਮ ਕਰਵਾ ਛੇਤੀ ਤੇ ਮੈਂ
ਤੁਸੀਂ ਸਾਡੀ ਚਾਹ ਪੀਨੇ ਆ, ਹੈਂ?
ਚਾਹ ਪੀਣੀ, ਕਿਉਂ ਨਹੀਂ ਪੀਣੀ?
ਪੀ ਲਾਂਗੇ ਚਾਹ ਘੁੱਟ ਘੁੱਟ, ਫਿਰ ਮੰਗਾ ਲਈਏ ਚਾਹ।
ਤੇ ਕੋਈ ਨੀ, ਚਾਹ ਤਾਂ ਰਹਿਣ ਦੇ ਜੀ।
ਅੱਛਾ। ਹੋਰ ਦੱਸ ਫਿਰ, ਵਧੀਆ ਰਹਿਣਾ?
ਹਾਂ, ਵਧੀਆ ਵਧੀਆ। ਤੁਹਾਡੇ ਕੰਮ ਫਿਰ ਕਿੰਨੇ ਕੁ ਸੂਟ ਚੱਲਦੇ ਤੁਹਾਡੇ?
ਕੰਮ ਤਾਂ ਬਹੁਤ ਵੱਡੇ ਵੱਡੇ।
ਅੱਛਾ ਜੀ।
ਹਜੇ ਰਾਤ ਹੀ ਆਇਆ ਮੈਂ ਤਾਂ।
ਓਏ ਹੋਏ।
ਹਾਂ।
ਉਹ ਮੈਨੂੰ ਤਾਂ ਕਿਸੇ ਬੰਦੇ ਨੇ ਸਵਾਲ ਪਾਇਆ ਸੀ ਵੀ ਇਹਨੂੰ ਕੰਮ ਉਸ ਕੋਲੇ ਜਾ, ਮੈਂ ਤਾਂ ਬੜੇ ਬੰਦਿਆਂ ਕੋਲੇ ਜਾ ਵੜਿਆ, ਮੈਨੂੰ ਕੋਈ ਬੰਦਾ ਨਹੀਂ ਮਿਲਿਆ ਜੀ।
ਤੂੰ ਟੈਨਸ਼ਨ ਨਾ ਲੈ, ਤੂੰ ਮੇਰਾ, ਮੈਂ ਇੱਕ ਕਾਲ ਕੀਤੀ, ਇਹ ਤਾਂ ਕੰਮ ਹੋ ਗਿਆ। ਇਹ ਕਿੱਡਾ ਕੰਮ ਆ, ਲੈ।
ਫਿਰ ਅਸੀਂ ਤੁਰਾਂਗੇ, ਇਹ ਕੰਮ ਕਢਾ ਹੁਣੇ ਜਿਵੇਂ ਨਿਕਲਦਾ।
ਲੈ ਆ ਫੜ, ਇਹ ਕਿੱਡਾ ਕੁ ਕੰਮ ਆ, ਲੈ ਰੋਕ। ਹੈਲੋ, ਮੈਂ ਜਥੇਦਾਰ ਸਾਹਿਬ ਬੋਲਦਾ। ਆ ਕੰਮ ਹੋਣਾ ਚਾਹੀਦਾ। ਮੈਂ ਤੈਨੂੰ ਇੱਕ ਬੰਦੇ ਦਾ ਨਾਂ ਦੱਸਦਾ, ਮੈਂ ਤੈਨੂੰ WhatsApp send ਕਰਦਾ। ਕਿਉਂ ਤੁਸੀਂ ਖੱਜਲ ਖਰਾਬ ਕੀਤਾ ਯਾਰ ਉਹਨੂੰ, ਹੈਂ? ਯਾਰ ਮੇਰੇ ਪਿੰਡ ਦਾ ਬੰਦਾ ਹੈਗਾ, ਤੁਸੀਂ ਕਿਉਂ ਖੱਜਲ ਖਰਾਬ ਕਰੀ ਖੜੇ ਹੋ? ਮੈਨੂੰ ਪਹਿਲਾਂ ਐ ਦੱਸ।
ਨਹੀਂ ਨਹੀਂ ਯਾਰ, ਮੇਰਾ ਬੰਦਾ ਆਪਦਾ ਹੈ। ਲਾਵਾਂ ਬਾਦਲ ਸਾਹਿਬ ਨੂੰ ਹੁਣੇ ਫੋਨ, ਚੁਕਾਵਾਂ ਤੇਰੀ ਪੂਛ। ਕੀ ਤੁਸੀਂ ਗੰਦ ਪਾ ਛੱਡਿਆ ਯਾਰ। ਚੱਲ ਕੋਈ ਨਾ, ਚੱਲ ਚੱਲ। ਲੈ ਬਈ, ਤੇਰਾ ਕੰਮ ਹੋ ਜਾਊਗਾ। ਚਾਹ ਪਾਣੀ ਦੀ ਸੇਵਾ ਦੱਸ ਤੂੰ।
ਬਸ ਮਿਹਰਬਾਨੀ, ਚਾਹ ਪਾਣੀ ਤਾਂ ਮੈਂ ਪੀ ਕੇ ਆਇਆ ਤੇ ਬਸ ਇੰਨਾ ਕੰਮ ਹੀ ਹੋਣਾ ਚਾਹੀਦਾ।
ਨਾ, ਤੇਰੇ ਜਾਂਦਿਆਂ ਨੂੰ ਕੰਮ ਹੋ ਗਿਆ।
ਠੀਕ ਹੈ ਜੀ। ਚੰਗਾ ਵੀ ਜਥੇਦਾਰ, ਮੈਂ ਤਾਂ ਚੱਲਿਆ।
ਚੱਲ ਠੀਕ ਆ, ਕੰਮ ਹੋ ਜੂ ਤੇਰਾ, ਟੈਨਸ਼ਨ ਨਾ ਲਈਂ।
ਠੀਕ ਹੈ ਜੀ।
ਨਹੀਂ, ਤੂੰ ਮੇਰੇ ਬੰਦੇ ਦਾ ਕੰਮ ਕੱਢਣਾ ਕਿ ਨਹੀਂ, ਮੈਨੂੰ ਪਹਿਲਾਂ ਤੂੰ ਐਂ ਦੱਸ। ਅਸੀਂ ਯਾਰ ਨਹੀਂ, ਅਸੀਂ ਫਿਰ ਐਵੇਂ ਤੁਰੇ ਫਿਰਦੇ ਆਂ, ਮੈਨੂੰ ਐਂ ਦੱਸ ਪਹਿਲਾਂ ਤੂੰ। ਚੱਪਲਾਂ ਅਸੀਂ ਘਸਾ ਲਈਆਂ, ਬੂਟ ਅਸੀਂ ਘਸਾ ਲਏ ਨਾ, ਨੀਲੀਆਂ ਪੱਗਾਂ ਅਸੀਂ ਬੰਨਣ ਲੱਗ ਗਏ, ਹੋਰ ਤੈਨੂੰ ਕੀ ਪ੍ਰੂਫ ਦੇ? ਨਹੀਂ ਨਹੀਂ, ਕੰਮ ਹੋਣਾ ਚਾਹੀਦਾ, ਮੈਂ ਤੈਨੂੰ ਦੱਸ। ਨਹੀਂ ਨਹੀਂ, ਪਹਿਲਾਂ ਐਂ ਦੱਸ, ਤੈਨੂੰ ਕੌਣ ਆਂਹਦਾ ਵੀ ਚੱਲਦੀ ਨਹੀਂ? ਪੂਰੀ ਚੱਲਦੀ ਆ ਹਜੇ ਵੀ। ਤੇਰਾ ਦਫ਼ਤਰ ਕਿੱਥੇ ਆ, ਮੈਨੂੰ ਪਹਿਲਾਂ ਐਂ ਦੱਸ, ਮੈਂ ਉੱਥੇ ਹੀ ਆ ਜਾਊਂਗਾ ਕੱਲ੍ਹ ਨੂੰ। ਜਦੋਂ ਨਾਲ ਲਿਆਂਦੇ ਨਾ ਗਾਰਡ, ਜਦੋਂ ਆਈ ਇੱਥੇ ਗੱਡੀ ਛੂਕਾਂ ਪਾਉਂਦੀ, ਫੇਰ ਤੇਰੇ ਵਲਾਵੇਂ ਕੱਢੂੰਗਾ ਮੈਂ। ਫੋਨ ਤੇ ਨਾ ਚੌੜਾ ਹੋ ਮੇਰੇ ਨਾਲ, ਮੈਂ ਤੈਨੂੰ ਦੱਸਿਆ। ਦਫ਼ਤਰ ਹੀ ਠੋਕਦਾ ਤੇਰੇ ਕੱਲ੍ਹ ਨੂੰ, ਚੁਕਾ ਦੇਣੀ ਤੇਰੀ ਪੂਛ।